ਇਤਨੇ ਕੀਰਤੀ ਕਰਨ ਤੇ ਕਿਵੇਂ ਮਜਬੂਰ ਕੀਤਾ ਇਤਨੇ ਕਠੋਰ ਪੇਸ਼ੇ ਨੇ ਇੱਕ ਐਸਾ ਕੋਮਲ ਦਿਲ ਕਿਵੇਂ ਪੈਦਾ ਕੀਤਾ ਇਹਦਾ ਇੱਕ ਵਿਚੋੜ ਹੈ ਕਿੰਦੇ ਨੇ ਰਾਤ ਦੇ ਵਕਤ ਬਾਦਸ਼ਾਹ ਦੇ ਅਹਿਲਕਾਰ ਆਏ ਤੇ ਉਹਨਾਂ ਨੇ మాਸ ਦੀ ਮੰਗ ਕੀਤੀ ਥੋੜੇ ਜਿਹਾ ਸ਼ੇਰ ਦੋ ਸ਼ੇਰ ਤੇ ਸਦਨਾ ਸੋਚੀ ਪੈ ਗਿਆ ਜੇ ਬੱਕਰਾ ਮੈਂ ਵਢਿਆ ਤੇ ਬਾਕੀ ਦਾ మాਸ ਦੇ ਘਰ ਜਾਏਗਾ ਸ਼ੇਰੇ ਦਾ ਉਹਨੇ ਬੱਕਰੇ ਦੀ ਪਿਛਲੀ ਇੱਕ ਲੱਤ ਵੱਢਣ ਦੀ ਸੋਚੀ ਦੇ ਭਾਈ ਬਾਕੀ ਇਸ ਨੂੰ ਸਵੇਰੇ ਜਵਾ ਕਰਾਂਗੇ। ਛੁਰਾ ਲੈ ਕੇ ਜੈਸੇ ਬੱਕਰੇ ਦੀ ਲਤ ਵਡਣ ਵਾਸਤੇ ਗਿਆ। ਇਸੇ ਹੀ ਕਠੋਰਤਾ ਦੇ ਚਾਉਂ। ਦਇਆ ਉਤਪਨ ਹੋਈ। ਇਸੇ ਮਹਾਨ ਪੱਥਰ ਦਿਲ ਭਾਵਨਾ ਦੇ ਚਾਉਂ। ਭਗਤੀ ਭਾਵਨਾ ਦਾ ਸੰਗੇਤ ਫੁੱਟਿਆ। زمیر دی آواز ساری رات تڑ دے گا بکرا چھوڑا ہتھوں گر گیا بادشاہ دے اہلکارہ نو کہہ دیتا آج تو میں کسائی نہیں ہن میں آج تو بکرے نہیں وڈیا کرانگا آج تو میں اپنے اہنکار نو تے کٹھور نو وڈنا ہے آج تو میں اپنے وکارہ نو زبا کرنا ہے آج تو میں اپنے, اپنے پاپاں ਤੇ ਗੁਨਾਹਾਂ ਨੂੰ ਜ਼ਬਹ ਕਰਨਾ ਹੈ ਮੈਂ ਇਸ ਤਰੀਕੇ ਨਾਲ ਧੰਦਾ ਬਦਲ ਗਿਆ ਕਦੀ ਵਿਚਾਰ ਕਰੀਏ ਭਗਤ ਵੀ ਕਸਾਈ ਨੇ ਪਰ ਉਹ ਆਪਣੇ ਵਿਕਾਰਾਂ ਨੂੰ ਵੜਦੇ ਨੇ ਔਗਣਾ ਨੂੰ ਵੜਦੇ ਨੇ ਪਾਪਾ ਨੂੰ ਵੜਦੇ ਨੇ ਤੇ ਜੋ ਆਪਣੇ ਪਾਪਾ ਨੂੰ ਜ਼ਬਹ ਕਰਨ ਦੇ ਵਿੱਚ ਅਸਮਰਥ ਹੋਇਆ ਹੈ ਜੋ ਆਪਣੇ ਔਗਣਾ ਨੂੰ ਜ਼ਬਹ ਕਰਨ ਦੇ ਵਿੱਚ ਅਸਮਰਥ ਹੋਇਆ ਹੈ ਕੁਦਰਤੀ ਗੱਲ ਹੈ ਉਹ ਬਾਹਰ ਕਤਲ ਉਗਾਰਤ ਕਰਦਾ ਹੈ ਉਬਾਰ ਮਾਰ ਕਟਾਈ ਕਰਦਾ ਹੈ ਆਪਣੇ ਆਪ ਨੂੰ ਜ਼ਬਾਹ ਕਰਨ ਲਈ ਇੱਕ ਵਿਸ਼ੇਸ਼ ਕਿਸਮ ਦੀ ਛੁਰੀ ਚਾਹੀਦੀ ਜੋ ਵਿਸ਼ੇਸ਼ ਕਿਸਮ ਦੀ ਲੋਹੇ ਨਾਲ ਬਣੀ ਹੋਈ ਹੈ ਜਿਸ ਦਾ ਜ਼ਿਕਰ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਦੇ ਨੇ ਸੱਚ ਕੀ ਕਾਤੀ ਸੱਚ ਸਭ ਸਾਰ ਘਾੜਤ ਤਿਸ ਕੀ ਅપર ਅਬਾਸ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਸੇ ਸ਼ੇਖ ਕਸਾਈ ਨੂੰ ਮੁਖਾਤਬ ਹੋ ਕੇ ਇਹ ਸ਼ਬਦ ਉਚਾਰਨ ਕਰ ਰਹੇ ਹਨ ਕਿ ਸੱਚ ਦੀ ਛੁਰੀ ਹੋਵੇ ਔਰ ਸੱਚ ਦੀ ਟਕਸਾਲ ਦਿੱਤੇ ਉਸ ਦੀ ਘੜਤ ਹੋਵੇ ਸੱਚ ਦੀ ਉਸ ਨੂੰ ਪਾਣ ਧਾਰ ਲੱਗੇ ਹੋਈ ਹੋਵੇ ਸੱਚ ਕੀ ਕਾਤੀ ਸੱਚ ਸਭ ਸਾਰ ਸਾਰੇ ਦਾ ਸਹਾਰਾ ਲੋਹਾ ਸੱਚ ਦਾ ਹੋਵੇ ਉਹਦੀ ਧਾਰ ਸੱਚ ਦੀ ਹੋਵੇ ਛੁੜਾ ਸੱਚਦਾ ਹੋਵੇ ਤੇ ਐਸਾ ਛੁੜਾ ਜੇ ਚਲਾਈਏ ਆਪਣੇ ਵਿਕਾਰਾਂ ਤੇ ਐਸਾ ਛੁੜਾ ਜੇ ਚਲਾਈਏ ਆਪਣੇ ਉਸ ਮਨ ਤੇ ਜੋ ਪਾਪਾਂ ਨਾਲ ਭਰੇ ਹੋਏ ਤੋ ਸੈਤਨਿਸਕਾ ਕੁੱਠਾ ਹੋਵੇ ਸੇਖ ਲਹੂ ਲਬ ਨਖੱਤਾ ਵੇਖ ਅਗਰ ਇਸ ਛੁੜੇ ਦਾ ਕੁੱਠੇ ਆਇਆ ਇਹ ਮਨ ਹੋਵੇ ਤੋ ਫਿਰ ਮਨ ਵਿੱਚੋਂ ਸਾਰਾ ਲਹੂ ਨਿਕਲ ਜਾਏਗਾ لوگ دا ویکار دشپنے دا،, دا ویر ویروت دا کسی حد تک یہ صحیح ہے کہ جو اپنے من نظر ذبح کرنے اسمرت ہوئے نے وہ باہر زبا کرن ذبح کرتے ہیں جو اپنے نو قتل نہیں کر سکے وہ سنسار نتل کر کوشش کرتے جو اپنے من نہیں مار سکے وہ دنیا نو مارن دی کوشش کرتے ہیں باہر کوئی مارن دی کوشش کرے ਉਹ ਦੁਸ਼ਟ ਹੈ ਜ਼ਾਲਮ ਹੈ ਪਾਪੀ ਹੈ ਪਰ ਕੋਈ ਆਪਣੇ ਮਨ ਨੂੰ ਆਪਣੇ ਵਿਕਾਰਾਂ ਤੇ ਗੁਨਾਹਾਂ ਨੂੰ ਮਾਰਨ ਦੀ ਕੋਸ਼ਿਸ਼ ਕਰੇ ਉਹ ਸੰਤ ਹੈ ਉਹ ਭਗਤ ਹੈ ਪੂਜਨੀਤ ਹੈ ਪੁਨੀਤ ਆਤਮਾ ਹੈ ਇਸ ਤਰ੍ਹਾਂ ਦੀ ਪੁਨੀਤ ਆਤਮਾ ਸਿੰਧ ਦੇਚ ਪੈਦਾ ਹੋਈ ਜਿਸ ਦਾ ਨਾਮ ਹੈ ਭਗਤ ਸਦਨਾ ਆਮ ਇਤਿਹਾਸਕਾਰ ਕਹਿੰਦੇ ਨੇ ਕਿ ਆਪ ਦਾ ਪਛੋਕਰ اسلامی گھرانے نال سمبندت ہے گرو گرنتھ ساحب جی مہاراج کچھ بھگت ایسے نے جو مسلمان بابا فرید صدنا فریق سدنا سینیاد یہسلمان گھرانے سبند رکھتے ہیں لیکن جد خدا دا نور اندر پرگٹ ہوئے تا منک اس بھاونا تو اچھا اٹھ جانا ہے کون ہندو کون مسلمان نہ ہم ہندو ਨਾ ਮੁਸਲਮਾਨ ਅਲਹਿਰਾਮ ਦੇ ਟਿੰਡ ਪਰਾਂ ਇਹ ਸਰੀਰ ਅੱਲਾ ਦਾ ਹੈ ਤੇ ਪ੍ਰਾਣ ਰਾਮ ਦੇ ਨੇ ਤੋ ਐਸਾ ਪੁਰਸ਼ ਅੱਲਾ ਦੀ ਧੁਨ ਅਲਾਪਣ ਦੇ ਵਿੱਚ ਰਾਮ ਦੇ ਗੀਤ ਗਾਣ ਦੇ ਵਿੱਚ ਸੰਕੋਚ ਨਹੀਂ ਕਰੇਗਾ ਇਹ ਸਾਰੇ ਭਗਤ ਬੜੇ ਫਰਾਗਦਿਲ ਰੋਸ਼ਨ ਜ਼ਮੀਰ ਰੋਸ਼ਨ ਦਿਮਾਗ ਹੋਏ ਨੇ ਔਰ ਇਨਾ ਭਗਤਾਂ ਦੇ ਚੋਂ ਭਗਤ ਸਦਨੇ ਜੀ ਦਾ ਵੀ ਆਪਣਾ ਇੱਕ ਖਾਸ ਅਸਥਾਨ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਆਪ ਦਾ ਇੱਕ ਬੜਾਈ ਪਾਵਨ ਤੇ ਫਲਸਫੇ ਨਾਲ ਪੂਰਤ ਇੱਕ ਸ਼ਬਦ ਹੈ ਜਿਸ ਦੀਆਂ ਅਸਥਾਈ ਪੰਕਤੀਆਂ ਨੇ ਤਉ ਗੁਨ ਕਹਾ ਜਗਤ ਗੁਰਾ ਜੋ ਕਰਮ ਨ ਨਾਸੇ ਸਿੰਘ ਸਰਨ ਕਤ ਜਾਈਏ ਜੋ ਜੰਪੁਕ ਗਰਾਸੇ ਸਾਡੇ ਰੇਸ਼ਤੇ ਚ ਕਰਮ ਸਿਧਾਂਤ ਦੀ ਬੜੀ ਚਰਚਾ ਹੈ ਔਰ ਆਖੇ ਸਭ ਕੁਝ ਕਰਮਾਂ ਤੇ ਹੀ ਨਿਬੜਦਾ ਹੈ ਜਿਵੇਂ ਕੋਈ ਕਰਮ ਕਰਦਾ ਹੈ ਵੈਸੇ ਕੋਈ ਉਹਦਾ ਫਲ ਭੋਗਦਾ ਹੈ ਭੋਗੇ ਬਿਨਾ ਕਰਮ ਨਾਸ਼ ਨਹੀਂ ਹੁੰਦੇ ਭਾਰਤ ਦਾ ਧਾਰਮਿਕ ਚਿੰਤਨ ਭਾਰਤ ਦਾ ਧਾਰਮਿਕ ਦਰਸ਼ਨ ਬਸ ਇਸ ਵਿਚਾਰ ਤੇ ਖੜਾ ਹੈ ਜੇ ਕਰਮ ਕੁਝ ਹੋਇਆ ਹੈ ਤੇ ਭੋਗੇ ਬਿਨਾ ਉਸਨੇ ਨਾ ਸੁਣਾਣਾ ਜੇ ਕਰਮ ਕੁਝ ਕੀਤਾ ਹੈ ਤਾਂ ਉਹਦਾ ਫਲ ਝੋਲੀ ਵਿੱਚ ਪਾਣਾ ਹੀ ਪਏਗਾ ਭਗਤ ਸਦਨਾ ਜੀ ਤੋਂ ਕਿ ਕੁਝ ਕਰਮ ਐਸੇ ਹੋਏ ਨੇ ਕਸਾਈ ਸਨ ਜ਼ਿੰਦਗੀ ਦਾ ਬੇਸ਼ਤਰ ਹਿੱਸਾ ਮਾਸ ਵੇਚਦਿਆਂ ਲੰਘਿਆ ਜੀਵਾਂ ਨੂੰ ਜ਼ਬਾਹ ਕਰਦਿਆਂ ਲੰਘਿਆ ਤੇ ਜੋ ਹੁਣ ਇਸ ਤਰ੍ਹਾਂ ਦੇ ਪੁਰਸ਼ ਦੇ ਸਾਹਮਣੇ ਇਹ ਵਿਚਾਰ ਰੱਖੋ ਕਿ ਪੀਤੇ ਹੋਏ ਕਰਮਾਂ ਦਾ ਫਲ ਤੇ ਭੋਗਣਾ ਹੀ ਪੈਗਾ ਫਿਰ ਇੱਕ ਖਿਆਲ ਪੈਦਾ ਹੁੰਦਾ ਹੈ ਈਸ਼ਵਰ ਦੀ ਬੰਦਗੀ ਦਾ ਕੀ ਮਤਲਬ ਹੈ ਫਿਰ ਉਹਦੀ ਇਬਾਦਤ ਦਾ ਕੀ ਮਤਲਬ ਹੈ ਤੋ ਇੱਕ ਗਲੇਦਰ ਰੂਪ ਵਿੱਚ ਭਗਤ ਸਦਨਾ ਜੀ ਕਹਿੰਦੇ ਨੇ ਤਉ ਗੁਣ ਕਹਾ జగਤ ਬੁਰਾ ਹੈ ਜਗਤ ਦੇ ਗੁਰੂ اے ਜਗਤ ਨੂੰ ਪ੍ਰੇਰਨਾ ਦੇਣ ਵਾਲੇ ਪਰਿਪੂਰਨ ਪ੍ਰਮਾਤਮਾ ਫਿਰ ਤੇਰੇ ਵਿੱਚ ਕੀ ਗੁਣ ਹੈ ਕਿ ਤੇਰੀ ਬੰਦਗੀ ਕਰਦੇ ਆਂ ਆ ਵੀ ਜੇ ਮੈਂ ਕਰਮਾਂ ਦੀ ਮਾਰ ਭੋਗਣੀ ਹੈ ਤਾਂ ਫਿਰ ਤਉ ਗੁਣ ਕਹਾ ਤੇਰੇ ਵਿੱਚ ਗੁਣ ਕੀ ਹੈ ਫਿਰ ਤੇ ਕੋਈ ਗੁਣ ਨਹੀਂ ਰਹਿ ਗਿਆ ਫਿਰ ਤੇਰੇ ਕੋਲ ਆਉਣ ਦੀ ਲੋੜ ਕੀ ਪੈ ਗਈ ਤਉ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਲਾਸੇ ਸਿੰਘ ਸ਼ਰਨ ਕਤ ਜਾਈਏ ਜੋ ਜੰਪੁਗ ਗਰਾਸੇ ਸ਼ੇਰ ਦੀ ਸ਼ਰਨ ਵਿੱਚ ਜਾਈਏ ਤੇ ਗਿੱਦੜ ਖਾ ਲਵੇ ਗਿੱਦੜ ਚਪਟਾ ਮਾਰ ਕੇ ਨਾਸ਼ ਕਰ ਦੇਵੇ ਤਾਂ ਫਿਰ ਸ਼ੇਰ ਵੀ ਸ਼ਰਨ ਵਿੱਚ ਜਾਣ ਦੀ ਲੋੜ ਕੀ ਹੈ ਪ੍ਰਭੂ ਦੀ ਸ਼ਰਨ ਵਿੱਚ ਜਾਈਏ ਉਹਦੀ ਬੰਦਗੀ ਕਰੀਏ ਤੇ ਕਰਮਾਂ ਦੀ ਮਾਰ ਸਹਾਰਨੀ ਪੈ ਜਾਏ ਤਾਂ ਫਿਰ ਬੰਦਗੀ ਦਾ ਫਲ ਕੀ ਹੈ ਪੀਵادت ਦਾ ਫਲ ਕੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਨੇ ਲਖ ਮੜਿਆ ਕਰ ਇਕੱਠੇ ਏਕ ਰਤੀ ਲੈ ਭਾਈ ਲੋਕਾ ਮਤ ਕੋ ਫੱਕੜ ਪਾਏ ਲਖ ਮੜਿਆ ਕਰ ਇਕੱਠੇ ਏਕ ਰਤੀ ਲੈ ਭਾਈ اے ਬੰਦੇ ਮਤਾਂ ਕਿਧਰੇ ਭੁਲੇਖੇ ਚਿਛਤੋ ਪੈ ਲੱਖਾਂ ਮਣ ਲਕੜੀਆਂ ਇੱਕ ਚਿੰਗਾਰੀ ਨਾਲ ਬਸਮ ਹੋ ਜਾਂਦੀਆਂ ਨੇ ਰੰਚਕਾ ਮਾਤਰ ਨਾਮ ਦਾ ਜਾ ਸੁਰਤ ਸ਼ਬਦ ਦੀ ਕਾਗਰਤਾ ਨਾਲ ਕੀਤਾ ਹੋਇਆ ਜਾਪ ਲੱਖਾਂ ਜ਼ਿੰਦਗੀਆਂ ਦੇ ਪਾਪ ਧੋ ਦਿੰਦਾ ਹੈ। ਅਨੰਤ ਜਨਮਾਂ ਦੇ ਪਾਪ ਸਾੜ ਕੇ ਰਾਖ ਕਰ ਦਿੰਦਾ ਹੈ, ਸóa ਕਰ ਦਿੰਦਾ ਹੈ। ਇਹ ਨਾਮ ਵੀ ਬਰਕਤ ਹੈ, ਇਹ ਨਾਮ ਵੀ ਮਹਿਮਾ ਹੈ, ਇਹ ਨਾਮ ਦੀ ਤਾਕਤ ਹੈ। ਤੋਂ ਭਗਤ ਸਦਨਾਜੀ ਮਹਾਰਾਜ ਕਹਿੰਦੇ ਨੇ ਆਹ ਪੁਰਾਣਕ પ્રસੰਗ ਸਾਹਮਣੇ ਰੱਖਦੇ ਨੇ ਨਿਰਪਕਨਿਆ ਕੇ ਕਾਰਨੇ। ਇਕ ਭਿਆ ਭੇਖਦਾਰੀ ਕਾਮਾਰਥੀ ਸਵਾਰਥੀ ਵਾਕੀ ਪੈਸਵਾਰੇ বিষ্ণੂ ਜੈਸੇ ਕਪੜੇ ਪਹਿਨ ਕੇ বিষ্ণੂ ਦਾ ਹੀ ਰੂਪ ਧਾਰਨ ਕਰਕੇ ਇੱਕ ਵਿਕਾਰੀ ਇੱਕ ਕਾਮਾਰਥੀ বিষ্ণੂ ਦਾ ਰੂਪ ਧਾਰਨ ਕਰਕੇ ਇੱਕ ਰਾਜ ਕੰਨਿਆ ਨੂੰ ਠੱਗਣ ਲੱਗਾ ਹੈ ਔਰ ਰੋਜ਼ ਉਸ ਕੰਨਿਆ ਨੂੰ ਪ੍ਰਭਾਵਿਤ ਕਰਦਾ ਹੈ ایک دن گیت گا رہا اس پربھو دے جڑ گیا جڑد ہی پکھنڈ ختم ہو گیا جڑد ہی کردیں ہی شیل آیا جب میں باروں وشنو بنے مجھے اندروں بننا چاہیے زمیر کی آواز آئی وشنو کا تین روپ بنایا وشنو کا تیرے کو من نہیں دوتے کی تو کایا بنا لی پر دوتے والی تیر زمیر نہیں ہے ایسا آتما نے جنجوڑیا ਐਸਾ ਪ੍ਰਭੂ ਦਾ ਗੀਤ ਗਾਇਆ ਕਿ ਵਾਹ! ਕਈ ਹੋ ਵਿਸ਼ਨੂ ਵਰਗਾ ਹੋ ਗਿਆ। ਵਿਸ਼ਨੂ ਜੈਸਾ ਪਾਵਨ, ਵਿਸ਼ਨੂ ਜੈਸਾ ਪਵਿੱਤਰ। ਉਹ ਭਗਤ ਸਦਨਾ ਜੀ ਕਹਿਨ ਰੇ ਕਾਮਰਤੀ ਸਵਰਗੀ, ਉਹ ਤੇ ਕਾਮਨਾ ਨਾਲ ਭਰਿਆ ਹੋਇਆ ਸੀ। ਉਹ ਤੇ ਸਵਾਰਥ ਨਾਲ ਭਰਿਆ ਹੋਇਆ ਸੀ। ਉਹ ਤੇ ਦੁਨਿਆਵੀ ਪਦਾਰਥਾਂ ਦੇ ਚ ਲਿਬੜਿਆ ਹੋਇਆ ਸੀ। ਤੇ ਇਸ ਸਭ ਕੁਝ ਨੂੰ ਸਾਹਮਣੇ ਰੱਖ ਕੇ ਉਹਨੇ ਬੰਦਗੀ ਕੀਤੀ। ਉਹਨੇ ਨਾਮ ਜਪਿਆ। ਤੇ ਹੇ ਪ੍ਰਭੂ

ਚਾਤ੍ਰਿਕ ਦੁੱਖ ਪਾਵੇ ਪਿਆਸਾ ਇੱਕ ਬੂੰਦ ਲਈ ਤੜਪਦਾ ਰਹੇ ਇੱਕ ਬੂੰਦ ਦੀ ਮੰਗ ਕਰੇ ਵੀ ਕਿਸੇ ਤਰੀਕੇ ਨਾਲ ਇੱਕ ਬੂੰਦ ਪਾਣੀ ਮੈਨੂੰ ਕਿਧਰੋਂ ਮਿਲੇ ਔਰ ਹਕੀਕਤ ਹੈ ਕਿ ਪਾਣੀ ਦੀ ਕਦਰ ਪਿਆਸੇ ਨੂੰ ਹੈ ਭੋਜਨ ਦੀ ਕਦਰ ਭੁੱਖੇ ਨੂੰ ਹੈ ਕੱਪੜੇ ਦੀ ਕਦਰ ਨੰਗੇ ਨੂੰ ਹੈ ਔਲਾਦ ਦੀ ਕਦਰ ਬੇਔਲਾਦੇ ਨੂੰ ਹੈ ਤੇ ਇੰਜ ਕਹ ਲਈਏ ਪ੍ਰਮਾਤਮਾ ਦੀ ਕਦਰ ਭਗਤ ਨੂੰ ਹੈ ਦੇ ਦੇ ਅੰਦਰ ਭਗਤੀ ਭਾਵਨਾ ਪੈਦਾ ਹੋਏ ਇੱਕ ਬੂੰਦ ਜਲ ਕਾਰਨੇ ਚਾਤ੍ਰਿਕ ਦੁਖ ਪਾਵੇ ਇੱਕ ਬੂੰਦ ਦੀ ਹਰ ਤਰ ਪਿਆਸਾ ਚਾਰੋਂ ਪਾਸੇ ਤੜਪੇ ਤੇ ਦੁਖ ਪ੍ਰਾਪਤ ਕਰੇ ਹਰ ਪਾਸੇ ਦੁਖੀ ਹੋਵੇ ਪ੍ਰਾਨ ਗਏ ਸਾਗਰ ਮਿਲੇ ਫੁਨ ਕਾਮਨਾ ਆਵੇ ਤੜਪ ਤੜਪ ਕੇ ਉਸਨੇ ਪ੍ਰਾਨ ਦੇ ਦਿੱਤੇ ਨੇ ਤੇ ਹੁਣ ਸਾਗਰ ਉਸਨੂੰ ਮਿਲੇ ਹੁਣ ਦਰਿਆਵਾਂ ਦੇ ਦਰਿਆ ਪਾਣੀ ਦੇ ਅਸਨੋਂ ਮਿਲਣ ਕਿਹੜੇ ਕੰਮ ਨੇ ਬਰਸਲ ਸਦਨਾ ਜੀ ਇਹ ਕਹਿ ਦਿੰਨ ਕਿ ਮੌਕੇ ਉੱਤੇ ਜੋ ਕਰਮ ਕੰਮ ਸਰਿਆ ਨਹੀਂ ਬੇਮੌਕੇ ਕੰਮ ਦਾ ਕੀ ਮਤਲਬ ਪਿਆਸਾ ਕੜਪ ਕੇ ਮਰ ਗਿਆ ਤੇ ਹੁਣ ਪਾਣੀ ਮਿਲਿਆ ਕਿਹੜੇ ਕੰਮ ਦਾ ਆਮ ਧਾਰਮਿਕ ਦੁਨੀਆ ਦੇ ਚ ਕਿਹਾ ਜਾਂਦਾ ਹੈ ਕਿ ਪ੍ਰਮਾਤਮਾ ਦੇ ਘਰ ਦੇ ਰਹਿ ਹਨੇਰ ਨਹੀਂ پر میں اپنے سوچے سوچیا نہیں دیر ہی اندھیر ہے اگر دیر ہو گئی تو پھر اندھیر ہے اگر دیر ہو گئی تو نراشہ پیدا ہو جاندی اگر دیر ہو گئی تو وشواس اٹھ جاندہ ہے میں ایسا سمجھنا پرماتما گھر دیر بھی نہیں جیسے اگ بچ ہاتھ پائیے اسے وقت ہاتھ سڑتا ہے جیسے کول بیٹھئے اسے وقت مہک مل دیئے جیسے برفانی پہاڑ ہمالیہ دے کول بیٹھئے اسے وقت ہی جو ہے ٹھنڈ مل دیئے اسے طریقے نال شب کرم کریے اسے وقت پھل ملتا ہے اشبھ کرم کریے اسی وقت ملتا ہے شبھ کرم منک نو کھیڑا دینا ہے سکون دہ شانتی دہلاس دہب کرم من بیچین کر چین کر دیڑت کر دیا میلہ کر دینا ਇਹ ਤਤਛਣ ਫਲ ਹੈ ਪ੍ਰਭੂ ਦੇ ਦਰਬਾਰ ਦੇ ਵਿੱਚ ਦੇਰ ਵੀ ਨਹੀਂ ਕਿਉਂਕਿ ਦੇਰ ਵੀ ਅੰਧੇਰ ਹੋ ਸਕਦੀ ਹੈ ਜੈਸੇ ਕਿ ਸ਼੍ਰੀ ਸਦਨਾ ਜੀ ਕਹਿੰਦੇ ਨੇ ਇੱਕ ਬੂੰਦ ਜਲ ਕਾਰਨੇ ਚਾਤਰਿਕ ਦੁੱਖ ਪਾਵੇ ਪ੍ਰਾਨ ਗਏ ਸਾਗਰ ਮਿਲੇ ਹੁਣ ਕਾਮਨਾ ਆਵੇ ਪ੍ਰਾਨ ਜੋ ਥਾਤੇ ਫਿਰ ਨਹੀਂ ਕੈਸੇ ਬਿਰਮਾਉ ਬਈ ਹੁਣ ਮੇਰੇ ਪ੍ਰਾਨ ਟੁੱਟਣ ਲੱਗੇ سواس ٹوٹن لگے نا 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 تُو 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 بوڑے ہوئے نا ہوئے پران جو تھا نہ پھر نہیں کیسے برماؤں بو ڈوئے نوکا ملے کہو کہے چڑھاؤں ڈب گیا میں ہوں تو نوکا جی ہے دس ہون کون بیٹھے گا اس نوکا دے ڈب گیا اگلا میں ਗਰਖ ਹੋਣ ਵਾਲਾ ਗਰਖ ਹੋ ਗਿਆ ਹੁਣ ਨੌਕਾ ਕਿਹੜੇ ਕੰਮ ਦੀ ਦਰਸਲ ਵਕਤ ਸਿਰ ਪ੍ਰਭੂ ਬੋੜਦਾ ਹੈ ਵਕਤ ਸਿਰ ਹੀ ਉਹ ਸਹਾਇਕ ਹੁੰਦਾ ਹੈ ਔਰ ਸਤਗੁਰਾਂ ਦੀ ਬਾਣੀ ਕਹਿੰਦੀ ਹੈ ਅਚਿੰਤ ਕੰਮ ਕਰੇ ਪ੍ਰਭ ਤਿਨਕੇ ਜਿਨ ਹਰਿ ਕਾ ਨਾਮ ਪਿਆਰਾ ਜਿਨ੍ਹਾਂ ਨੂੰ ਹਰੀ ਦਾ ਨਾਮ ਪਿਆਰਾ ਲੱਗਦਾ ਹੈ ਜੋ ਹਰੀ ਨਾਲ ਜੁੜੇ ਹਨ ਉਹ ਤੇ ਮੰਗ ਵੀ ਨਾ ਕਰਨ ਤਾਂ ਵੀ ਅਚੰਚੇਤ ਪ੍ਰਭੂ ਉਹਨਾਂ ਦੇ ਕੰਮ ਸਵਾਰ ਚੜ੍ਹਦਾ ਹੈ ਉਹਨਾਂ ਦੇ ਕੰਮ ਸਿਰੇ ਚੜ ਜਾਂਦਾ ਹੈ ਔਰ ਐਸਾ ਭਗਤਾਂ ਦਾ ਅਨੁਭਵ ਹੈ ਐਸਾ ਨੇ ਭਗਤਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਕਿ ਜਿਸ ਕੰਮ ਬਾਰੇ ਸੋਚਿਆ ਵੀ ਨਹੀਂ ਕਿ ਹੋ ਸਕਦਾ ਹੈ ਉਹ ਵੀ ਹੋ ਜਾਂਦਾ ਹੈ ਅਚੰਤ ਕੰਮ ਕਰੇ ਪ੍ਰਭ ਤਿਨਕੇ ਜਿਨ ਹਰ ਕਾ ਨਾਮ ਪਿਆਰਾ ਤੋ ਭਗਤ ਸਦਨਾ ਜੀ ਕਹਿੰਦੇ ਨ ਭਰਾਣ ਗਏ ਸਾਗਰ ਮਿਲੇ ਹੁਣ ਕਾਮ ਨ ਆਵੇ ਜਾਂ ਡੂਬ ਮਰੇ ਣਾਉ ਕਾ ਮਲੇ ਕੋ ਕਾਇ ਚੜਾਉ ਮਰ ਗਏ ਡੁੱਬ ਗਏ ਹੁਣ ਨੌਕਾ ਮਿਲੀ ਤੇ ਕਿਹੜੇ ਕੰਮ ਦੀ ਅਖੀਰ ਵਿੱਚ ਆਪ ਕਹਿੰਦੇ ਨੇ ਮੈਂ ਨਹੀਂ ਕਛ ਹੋਂ ਨਹੀਂ ਕਛ ਆਏ ਨਾ ਮੋਰਾ ਔਸਰ ਲੱਜਾ ਰੱਖ ਲੈ ਸਦਨਾ ਜਨ ਲੋਰਾ اے ਪ੍ਰਭੂ ਸਮੇਸ਼ਰ ਲੱਜਾ ਰੱਖ ਲੈ ਵਾਕਈ ਭਗਤਾਨੋ ਤੇ ਪਰਮਾਤਮਾ ਹੀ ਜੋ ਹੈ ਲੱਜਾ ਰੱਖਣ ਵਾਲਾ ਹੈ ਈਸ਼ਵਰ ਹੀ ਉਹਨਾਂ ਦੀ ਲੱਜਾ ਰੱਖਣ ਵਾਲਾ ਹੈ ਪ੍ਰਭ ਜੂ لجا رکھ میرا کم کر وقت سر میرا کام کر ساری رات میں را روشنی کرنا ہو ਤੇ ਦੀਵਾ ਨਾ ਮੁਯੱਸਰ ਹੋਵੇ ਤੇਲ ਨਾ ਮਿਲ ਸਕੇ ਦੀਲਾ ਦੀਵਾ ਨਾ ਮਿਲ ਸਕੇ ਤੇ ਸਵੇਰੇ ਸੂਰਜ ਚੜਿਆ ਤੇ ਤੂੰ ਦੀਵਾ ਦੇਵੇਂ ਕਿਹੜੇ ਕੰਮ ਦਾ ਉਹ ਮੇਰੇ ਕਿਸ ਕੰਮ ਦਾ ਬਰਸਲ ਵਕਤ ਸਿਰ ਜੋ ਮਦਦ ਹੈ ਉਹੀ ਮਕਦਦ ਹੈ ਬੇਵਕਤੀ ਮਦਦ ਬੇਮੈਨੇ ਹੋ ਜਾਂਦੀ ਏ ਇਸ ਵਾਸਤੇ ਇਹ ਜਿਹੜੇ ਸ਼ਬਦ ਜੁੜੇ ਹੋਏ ਨੇ ਈਸ਼ਵਰ ਦੇ ਨਾਲ ਕਿ ਉਹਦੇ ਘਰ ਦੇ ਵਿੱਚ ਦੇ ਰਹਿ ਹੈ अंधेरा नहीं दरअसल देर नहीं अगर देर हो गई तो फिर अंधेरा हो गया भगत साधना जी दे इस शब्द देच इस तरह दे भाव प्रगट हो रहे ने और आप साग कह रहे ने कि हे प्रभु जे कर्म सिद्धांत मेरे ते लागू होया ते वाकई मैं कर्मों दी भार भोगणी है ता फिर मैं समझांगा तेरेच गुण की है ओ गुण कहा जगत बुरा जो कर्म ना नासे ਭਾਰਤ ਦਾ ਸਾਰੇ ਦਾ ਸਾਰਾ ਜਿਹੜਾ ਚਿੰਤਨ ਹੈ ਉਹ ਕਰਮਾਂ ਤੇ ਖੜਾ ਹੈ ਪਰ ਥੋੜਾ ਜਿਹਾ ਸੋਚੀਏ ਪਹਿਲੇ ਮਨੁੱਖ ਸੀ ਕਿ ਪਹਿਲੇ ਕਰਮ ਸਨ ਅਕਰ ਕੀਤੇ ਹੋਏ ਕਰਮਾਂ ਕਰਕੇ ਜਨਮ ਹੈ ਕੀਤੇ ਹੋਏ ਕਰਮਾਂ ਕਰਕੇ ਮਨੁੱਖ ਦੁਖੀ ਹੈ ਤਾਂ ਸਵਾਲ ਪੈਦਾ ਹੁੰਦਾ ਹੈ ਪਹਿਲੇ ਕਰਮ ਸਨ ਕਿ ਪਹਿਲੇ ਮਨੁੱਖ ਸੀ ਇਹ ਤੇ ਸਵਾਲ ਐਸਾ ਹੋਇਆ ਫਿਰ ਪਹਿਲੇ ਮੁਰਗੀ ਸੀ کہ پہلے انڈا سی آخر گل اتھے ہی آن دیئے نہیں پربو ایک تیری لیلہ ہے ایک تیرا کھیل ہے نہ کرم پہلے نہ منک پہلے جیسے تو چایا ویسا جو ہے سنسار ساج دیتا ہے کھیل کہ اس تو بعد تو کچھ ویدھان بڑھا لیکن اے ویدھان بھی ایسے نے کہ تیری ایک موج تیری ایک مستی اگر کوئی بھگت پرارتھنا کرے ਨਿਮਰਤਾ ਸਹਿਤ ਜੋਦੜੀਆਂ ਕਰੇ ਤੇ ਤੂੰ ਉਸ ਦੇ ਜਨਮਾਂ ਜਨਮਾਂਤਰਾਂ ਦੇ ਕਰਮਾਂ ਨੂੰ ਧੋ ਦੇ। ਛਿੰਦੇ ਚ ਉਸ ਨੂੰ ਚੈਨ ਦੇ ਦੇਣਾ ਹੈ। ਛਿੰਦੇ ਚ ਉਸ ਨੂੰ ਸ਼ਾਂਤੀ ਦੇ ਦੇਣਾ ਹੈ। ਤੋਂ ਭਗਤ ਸਦਨਾ ਜੀ ਦਾ ਇਹ ਪਾਵਨ ਪਵਿੱਤਰ ਬਾਗ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਦਰਜ ਹੈ। ਔਰ ਪਾਠਕ ਜਾਨ ਬੜੀ ਸ਼ਰਧਾ ਨਾਲ ਪੜ੍ਹ ਕੇ ਬਹੁਤ ਵੱਡਾ ਗਿਆਨ ਲੈਂਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕ ਐਸੇ ਖਜ਼ਾਨੇ ਨੇ ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਬਾਣੀ ਹੈ ਗੁਰੂ ਅਮਰਦਾਸ ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਗੀਤ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਬੈਰਾਗ ਦੇ ਨਾਲ ਭਰੇ ਹੋਇਆ ਕਲਾਮ ਹੈ ਉੱਥੇ अनेका ਭਗਤਾਂ ਦੀਆਂ ਬਾਣੀਆਂ ਨੇ ਅੱਜ ਤੱਕ ਰੂਹੇ ਸਮੇਂ ਵਿੱਚ ਐਸਾ ਨਹੀਂ ਹੋਇਆ ਕਿ ਕੋਈ ਧਾਰਮਿਕ ਗ੍ਰੰਥ ਉਹਦੇ ਵਿੱਚ ਅਨੇਕ ਵਿਅਕਤੀ ਬੈਠੇ ਕਿ ਕੋਈ ਇਹਦੇ ਵਿੱਚ ਅਨੇਕ ਵਿਅਕਤੀ ਬੈਠੇ ਧਾਰਮਿਕ ਗ੍ਰੰਥ ਸਿਰਫ ਇੱਕ ਭਾਸ਼ਾ ਵਿੱਚ ਮਿਲਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕ ਭਾਸ਼ਾ ਵਿੱਚ ਵੀ ਨਹੀਂ ਨੇ ਇਹ ਭਗਤ ਵੱਖ-ਵੱਖ ਭਾਸ਼ਾਵਾਂ ਦੇ ਨੇ ਤੇ ਵੱਖ-ਵੱਖ ਭਾਸ਼ਾਵਾਂ ਵਿੱਚ ਪ੍ਰਭੂ ਦੇ ਗੀਤ ਗਾਉਂਦੇ ਨੇ ਪ੍ਰਭੂ ਦੀ ਜੋ ਹੈ ਉਸਤਤੀ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਾਠ ਕਰਨ ਵਾਲਾ ਮੁਤਸਬੀ ਨਹੀਂ ਹੋ ਸਕਦਾ ਕਿਉਂਕਿ ਜਦੋਂ ਫਰੀਦ ਨੂੰ ਪੜ੍ਹੇਗਾ ਅੱਲਾਹ ਦੀ ਧੁਨ ਨਿਕਲੇਗੀ ਔਰ ਜਦ ਜੈਦੇਵ ਨੂੰ ਪੜ੍ਹੇਗਾ

ਵੱਖ-ਵੱਖ ਇਹਨਾਂ ਦਾ ਚਿੰਤਨ ਹੈ ਪਰ ਸਾਰਿਆਂ ਦੇ ਅੰਦਰ ਰੱਬੀ ਰਸ ਜਿਹੜਾ ਹੈ ਉਹ ਇੱਕੋ ਹੈ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਿਧਾਂਤ ਹੈ ਆਈ ਪੰਥੀ ਸਗਲ ਜਮਾਤੇ ਮਨ ਜੀਤੇ ਜਗ ਜੀਤ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਤੇ ਸਾਰਿਆਂ ਦੇ ਨਾਲ ਚੱਲਣਾ ਬਸ ਗੁਰੂ ਨਾਨਕ ਦਾ ਇਹ ਹੀ ਆਈ ਪੰਥ ਹੈ। ਇਹ ਹੀ ਸ਼ਰਮੌਰ ਪੰਥ ਹੈ ਤੇ ਗੁਰੂ ਬਾਬੇ ਨੇ ਇਹ ਪ੍ਰਤੱਖ ਰੂਪ ਵਿੱਚ ਪ੍ਰਗਟ ਰੂਪ ਵਿੱਚ ਕਰਕੇ ਦਿਖਾਇਆ ਸਾਰੇ ਭਗਤ ਆਪ ਦੇ ਨਾਲ ਚੱਲ ਰਹੇ ਨੇ।

ਵਖ-ਵਖ ਮਜ਼ਬਾ ਕਰਕੇ ਵੀ ਉਹਨੇ ਫਿਰ ਖਿਆਲ ਆਏਗਾ ਕਿ ਸਾਰੀ ਦੁਨੀਆ ਦਾ ਧਰਮ ਇੱਕ ਹੋਣਾ ਚਾਹੀਦਾ ਹੈ ਤੇ ਇਹਦੇ ਨਾਲ ਖਿਆਲ ਪੈਦਾ ਹੋਵੇਗਾ ਕਿ ਸਾਰੀ ਦੁਨੀਆ ਦਾ ਧਾਰਮਿਕ ਗ੍ਰੰਥ ਵੀ ਇੱਕ ਹੋਣਾ ਚਾਹੀਦਾ ਹੈ। ਉਹ ਗ੍ਰੰਥ ਉਹ ਹੀ ਕਸੌਟੀ ਤੇ ਪੂਰਾ ਉਤਰੇਗਾ ਜੇ ਜਿੱਚ ਸਾਰੀਆਂ ਭਾਸ਼ਾਵਾਂ ਹੋਣ, ਸਾਰੇ ਵਰਨ ਹੋਣ, ਜੇ ਜਿੱਚ ਅੱਲਾ ਦੇ ਗੀਤ ਹੋਣ, ਜੇਹਦੇ ਚ ਰਾਮ ਦੀ ਧੁਨ ਹੋਵੇ, ਜੇਹਦੇ ਚ ਮਦਸੂਦਨ ਦਾ ਵੀ ਜ਼ਿਕਰ ਹੋਵੇ, ਜੇਹਦੇ ਚ ਮਾਧੋ ਦੇ ਵੀ ਗੀਤ ਹੋਣ। ਔਰ ਜਿਹਦੇ ਵਿੱਚ ਵਾਹਿਗੁਰੂ ਦੀ ਸਿਰਫ ਤੋਂ ਸਲਾਹ ਹੋਵੇ ਜਿਹਦੇ ਵਿੱਚ ਕਰਤਾਰ ਵੀ ਤੋਂ ਨਹੀਂ ਹੋਵੇ ਗਰਸ ਤੇ ਅਨੰਤ ਨਾਮ ਹੋਵਨ ਤੇ ਅਨੰਤ ਨਾਮਾਂ ਬਾਰੇ ਇਹ ਵਿਚਾਰ ਹੋਵੇ ਕਿ ਬਲਹਾਰੇ ਜਾਉ ਜੇਤੇ ਤੇਰੇ ਨਾਮ ਹੈ ਤਾਂ ਇਸ ਸਿਧਾਂਤਿਕ ਕਸੌਟੀ ਦੇ ਤੇ ਗੁਰੂਗੰਨ ਸਾਹਿਬ ਜੀ ਮਹਾਰਾਜ ਪੂਰੇ ਉਦਰ ਦੇ ਨੇ ਗੁਰੂਗੰਨ ਸਾਹਿਬ ਜੀ ਮਹਾਰਾਜ ਨੇ ਉਹਨਾਂ ਭਗਤਾਂ ਨੂੰ ਆਪਣੇ ਵਿੱਚ ਥਾਂ ਦਿੱਤੀ ਹੈ ਜਿਨ੍ਹਾਂ ਭਗਤਾਂ ਨੇ ਧੰਦੇ ਰੋ ਧਰਮ ਬਣਾ ਦਿੱਤਾ ਸੀ ਕਬੀਰ ਕਰਦੇ ਤੇ ਧੰਦਾ ਨੇ ਪਰ ਉਹਨਾਂ ਦੇ ਧੰਦੇ ਦੇ ਚੋਂ ਧਰਮ ਦੀ ਸੁਗੰਧ ਹੀ ਹੈ ਨਾਮਦੇਵ ਕਰਦੇ ਤੇ ਧੰਦਾ ਨੇ ਕੱਪੜਿਆਂ ਨੂੰ ਛਿੰਬਣ ਦਾ ਪਰ ਉਹਨਾਂ ਦੇ ਧੰਦੇ ਦੇ ਚੋਂ ਧਰਮ ਦੀ ਮਹਿਕ ਹੈ ਇਸੇ ਤਰੀਕੇ ਦੇ ਨਾਲ ਰਵਰਾਸ਼ ਕਰਦੇ ਤੇ ਧੰਦਾ ਨੇ ਜੁੱਤੀਆਂ ਗੰਢਣਾ ਪਰ ਉਹਨਾਂ ਦੇ ਧੰਦੇ ਦੇ ਚੋਂ ਵੀ ਧਰਮ ਦੀ ਤੇ ਮਿਲਨ ਸਾਰੀ ਦੀ ਖੁਸ਼ਬੂ ਹੈ ਸੁਗੰਧ ਹੀ ਹੈ ਇਸੇ ਤਰੀਕੇ ਨਾਲ ਸ਼੍ਰੀ ਸਦਨਾ ਜੀ ਕਰਦੇ ਤੇ ਧੰਦਾ ਨੇ ਕਸਾਈ ਨੇ ਮਾਸ ਵੇਚਣਾ ਇਹਨਾਂ ਦਾ ਧੰਦਾ ਹੈ ਪਰ ਇਹ ਧੰਦਾ ਵੀ ਧਰਮ ਬਣ ਗਿਆ ਹੈ ਕਸਾਈ ਦੇ ਧੰਦੇ ਵਿੱਚੋਂ ਹੀ ਕੋਮਲਤਾ ਪੈਦਾ ਹੋ ਜਾਏ ਇੱਕ ਅਜੂਬਾ ਹੈ ਭਗਤ ਵੀ ਸੋਚਣੇ ਨੂੰ ਜੋ ਹੈ ਦਾਤ ਦੇਣੀ ਪਵੇਗੀ ਧਾਰਮਿਕ ਮੰਦਰ ਦੇ ਵਿੱਚ ਬੈਠਦੇ ਹੋਇਆ ਜੇ ਮਨੁੱਖ ਦੇ ਅੰਦਰ ਕੋਮਲਤਾ ਨਹੀਂ ਪੈਦਾ ਹੋਈ ਤੇ ਕਰਣਾ ਪੈਦਾ ਪੈਦਾ ਕਿ ਇਸ ਬੰਦੇ ਦਾ ਹਿਰਦਾ ਬਹੁਤ ਕਠੋਰ ਹੈ ਤੇ ਕਸਾਈ ਦੀ ਦੁਕਾਨ ਦੇ ਤੇ ਮਾਸ ਵੇਚਦੇ ਹੋਇਆ ਜਿਹਦੇ ਅੰਦਰ ਕੋਮਲਤਾ ਪੈਦਾ ਹੋਏਗੀ ਸਮਝ ਲੈਣਾ ਚਾਹੀਦਾ ਹੈ ਕਿ ਇਹ ਬੰਦਾ અત્યੰਤ ਸੂਖਸ਼ਮ ਸੋਚਣ ਵਾਲਾ ਹੈ ਇਹਦੀ ਬੁੱਧ ਬਾਰੀਕ ਹੈ ਤੇ ਜੇਦੀ ਆਤਮਾ ਨਾਦਰਵੇ ਉਹਨੂੰ ਪਰਮਾਤਮਾ ਦਾ ਮਿਲਾਪ ਬੜਾ ਔਖਾ ਹੈ ਅਨੇਕ ਜਤਨ ਕਰੇ ਆਤਮ ਨਹੀਂ ਦਰਵੇ ਹਰ ਦਰਗੇ ਕੋ ਕੈਸੇ ਗੜੇ ਜੇਦੀ ਆਤਮਾ ਦਰਵੀ ਨਹੀਂ ਜੇਦੀ ਆਤਮਾ ਕੋਮਲ ਨਹੀਂ ਹੋਈ ਜਿਹਦਾ ਮਨ ਅਜੇ ਤੱਕ ਠੋਸ ਹੈ ਉਸ ਲਈ ਪ੍ਰਮਾਤਮਾ ਦੀ ਪ੍ਰਾਪਤੀ ਕਰਨੀ ਬੜੀ ਕਠਿਨ ਹੈ ਬਹੁਤ ਕਠਿਨ ਹੈ ਕਈ ਵਾਰ ਦੇਖਣ ਦੇ ਚਾਹ ਉਹ ਆਉਂਦਾ ਹੈ ਕਿ ਬੜੇ ਬੜੇ ਧਰਮਾਤਮਾ ਬੰਦੇ ਵੀ ਕਸਾਈ ਨੇ ਦੂਸਰਿਆਂ ਨੂੰ ਚੋਟ ਪਹੁੰਚਾਣ ਲੱਗੇ ਆ ਸੰਕੋਚ ਨਹੀਂ ਕਰਦੇ ਚਾਹੇ ਉਹ ਚੋਟ ਜ਼ਹਿਨੀ ਹੋਵੇ ਸਰੀਰਕ ਹੋਵੇ ਆਰਥਿਕ ਹੋਵੇ ਕਿਸੇ ਵੀ ਤਰੀਕੇ ਦੀ ਹੋਵੇ ਚੋਟ ਪਹੁੰਚਾਣ ਤੋਂ ਬਾਝ ਨਹੀਂ ਆਉਂਦੇ ਔਰ ਐਸਾ ਦਿੱਸਦਾ ਹੈ ਕਿ ਬੜੇ ਬੜੇ ਧਾਰਮਿਕ ਵੀ ਕਸਾਈ ਨੇ ਪਰ ਸਦਨਾ ਕਸਾਈ ਹੁੰਦਾ ਆ ਵੀ ਪੱਗ ਉਹ ਕਸਾਈ ਹੁੰਦਾ ਹੋਇਆ ਵੀ ਧਾਰਮਿਕ ਹੈ ਉਹ ਬਾਹਰੋਂ ਤੇ ਪੇਸ਼ੇ 'ਚ ਕਸਾਈ ਸੀ ਪਰ ਅੰਦਰੋਂ ਹਿਰਦਾ ਉਸਦਾ ਅਤਿਅੰਤ ਕੋਮਲ ਮਿਲਨ ਸਾਰੀ ਦੇ ਜਜ਼ਬਿਆਂ ਨਾਲ ਭਰਿਆ ਹੋਇਆ ਪ੍ਰਭੂ ਗੀਤ ਦੇ ਨਾਲ ਜੋ ਹੈ ਭਰਿਆ ਹੋਇਆ ਇਹ ਭਗਤ ਪ੍ਰੇਰਣਾ ਦੇ ਰਹੇ ਨੇ ਕਿ ਕੋਈ ਵੀ ਪੇਸ਼ਾ ਹੋਵੇ ਕੋਈ ਵੀ ਕਿਰਤ ਹੋਵੇ ਪਰਮਾਤਮਾ ਦੀ ਪ੍ਰਾਪਤੀ ਵਿੱਚ ਬਾਧਾ ਨਹੀਂ ਬਣਦੀ ਚਾਹੇ ਕਿਰਤ ਕੱਪੜੇ ਬੁਣਨਾ ਹੋਵੇ ਚਾਹੇ ਕਿਰਤ ਜੁੱਤੀਆਂ ਬੰਨਣਾ ਹੋਵੇ ਚਾਹੇ ਕਿਰਤ ਮਾਸ ਵੇਚਣਾ ਹੋਵੇ ਤੇ ਚਾਹੇ ਉਹ ਕਿਰਤ ਕਪੜਿਆਂ ਨੂੰ ਛਿੰਬੜਾਵੇ ਚਾਹੇ ਉਹ ਤੇ ਦੁਕਾਨਦਾਰੀ ਦੀ ਹੋਵੇ ਕੋਈ ਵੀ ਕਿਰਤ ਕੀਰਤੀ ਦੇਚ ਬਾਧਾ ਨਹੀਂ ਖੜੀ ਕਰਦੀ ਕੋਈ ਵੀ ਧੰਦਾ ਧਰਮ ਦੇਚ دیوار ਨਹੀਂ ਹੈ ਇਹ ਇੱਕ ਬਾਹਨਾ ਹੈ ਜਿਹੜੇ ਕਹਿੰਦੇ ਨੇ ਕੀ ਕਰੀਏ ਧੰਦੇ ਤੋਂ ਵੇਲ ਮਿਲੇ ਤੇ ਧਾਰਮਤ ਬਣੀਏ ਕੀ ਕਰੀਏ ਕੰਮ ਧੰਦਿਆਂ ਤੋਂ ਹੀ ਵੇਲ ਨਹੀਂ ਮਿਲਦੀ ਕਿਵੇਂ ਭਜਨ ਕਰੀਏ ਕਿਵੇਂ ਬੰਦਗੀ ਕਰੀਏ ਔਰ ਉਹ ਕਹਿੰਦੇ ਨੇ ਧੰਦਾ ਦੀਵਾਰ ਦੀ ਤਰ੍ਹਾਂ ਖੜਾ ਹੋ ਗਿਆ। ਤੇ ਭਗਤ ਕਹਿਣ ਧੰਦੇ ਨੂੰ ਹੀ ਤਰੰਪਣਾ। ਧੰਦੇ ਨੂੰ ਐਸਾ ਸਮਝੋ ਕਿ ਇਹ ਪ੍ਰਭੂ ਦੀ ਤਰਫੋਂ ਦਿੱਤੀ ਹੋਈ ਸੇਵਾ ਹੈ। ਸੇਵਾ ਕਰਨਾ ਧੰਦਾ ਸੇਵਾ ਬਣ ਸਕਦਾ ਹੈ ਰੋਟੀ ਤੇ ਹਰ ਇੱਕ ਨੇ ਖਾਣੀ ਹੈ। ਤੋਂ ਜਦ ਧੰਦੇ ਵਿੱਚ ਵੀ ਕੋਈ ਐਸੀ ਭਾਵਨਾ ਜੋੜ ਲੈਂਦਾ ਹੈ ਕਿ ਮੈਂ ਕੱਪੜੇ ਬੁਣ ਲੈ ਆਂ ਔਰ ਇਹ ਸੇਵਾ ਕਰ ਰਿਆਂ ਜਗਤ ਦਾ ਨंगे ਚ ਟਕਣਾ ਹੈ। ਜਗਤ ਦੇ ਪੈਰਾਂ ਚ ਜੁੱਤੀ ਪਵਾਣੀ ਹੈ। ਜਗਤ ਨੂੰ ਸੁਖ ਦੇਣਾ ਹੈ ਜਗਤ ਨੂੰ ਆਰਾਮ ਦੇਣਾ ਹੈ ਧੰਦੇ ਦੇ ਰੰਗ ਤੋ ਧੰਦਾ ਵੀ ਧਰਮ ਬਣ ਜਾਂਦਾ ਹੈ ਤੇ ਧਾਰਮਿਕ ਮਨੁੱਖਾ ਤੋਂ ਵੀ ਜੇ ਕਿਸੇ ਨੂੰ ਝੋਟ ਪਹੁੰਚੇ ਤੋ ਐਸਾ ਧਰਮ ਵੀ ਵਾਸਵਿਕ ਧੰਦਾ ਹੈ ਉਹਦੇ ਧੰਦੇ ਦੀ ਜੋ ਹੈ ਬਦਬੋ ਹੈ ਭਗਤ ਸਦਨਾ ਜੀ ਧੰਦਿਆਂ ਦੇ ਚੋਂ ਬੜਾ ਕਠੋਰ ਧੰਦਾ ਕਰਦੇ ਨੇ ਅੰਮ੍ਰਿਤ ਵੇਲੇ ਉੱਠ ਕੇ ਦੋ ਚਾਰ ਬਕਰੇ ਰੋਜ਼ ਜ਼ਬਾਹ ਕਰਨੇ ਤੇ ਸਾਰਾ ਦਿਨ ਮਾਸ ਵੇਚਣਾ ਪਰ ਕਮਾਲ ਦੀ ਗੱਲ ਇਸ ਧੰਦੇ ਦੇ ਚੋਂ ਹੀ ਧਰਮ ਦੀ ਇਤਨੀ ਉਜਵਲ ਮਹਿਕ ਪੈਦਾ ਹੋਈ ਆਪਨੇ ਸਿੰਧ ਪ੍ਰਾਂਤ ਦੇ ਚ ਥਾਂ-ਥਾਂ ਤੇ ਭਰਮਣ ਕਰਕੇ ਲੋਗਾਂ ਨੂੰ ਖੁਦਾ ਦੇ ਨਾਲ ਜੋੜਿਆ